ਗੱਲ ਸਮਝ, ਇੱਕ ਮੇਰੀ ਗੱਲ ਤਾਂ ਸੁਣੋ ਨਾ, ਪਹਿਲਾਂ ਮੇਰੀ ਗੱਲ ਤਾਂ ਸੁਣੋ ਨਾ, ਠੀਕ ਹੈ?
ਹਾਂ।
ਉਸ ਤੋਂ ਬਾਅਦ ਦੋ ਮਹੀਨੇ ਬਾਅਦ ਅਸੀਂ ਵੀ ਚੱਲੇ ਆ ਇੱਥੋਂ ਛੱਡ ਕੇ, ਭਾਬੀ ਵੀ ਚੱਲੀ ਸਾਡੀ, ਮੈਂ ਵੀ ਚੱਲਿਆ। ਫਿਰ ਤੁਹਾਨੂੰ ਪਿੱਛੋਂ ਫਿਰ ਔਖਾ ਹੋ ਜੂ, ਸਾਂਭ ਸੰਭਾਲ ਕੌਣ ਕਰੂਗਾ ਤੁਹਾਡੀ? ਸਾਲ ਪਲੱਸ ਹੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਮਲੇਰਕੋਟਲਾ ਸ਼ਹਿਰ ਦੇ ਵਿੱਚ ਖੜੇ ਹਾਂ ਜੀ ਅਸੀਂ। ਮਲੇਰਕੋਟਲਾ ਸ਼ਹਿਰ ਦੇ ਵਿੱਚ ਇਹ ਸੰਤ ਮਾਤਾ ਰਾਧਾ ਬਾਈ ਗੁਰਦੁਆਰਾ ਸਾਹਿਬ ਦੇ ਵਿੱਚ ਆ। ਇੱਥੇ ਇੱਕ ਬਜ਼ੁਰਗ ਮਾਂ, ਇੱਕ ਚੱਲਣ ਫਿਰਨ ਤੋਂ ਅਸਮਰੱਥ ਮਾਂ ਨੂੰ ਸਹਾਰਾ ਮਿਲਿਆ ਗੁਰੂ ਘਰ ਦੇ ਵਿੱਚ। ਮੈਂ ਦਾ ਬਹੁਤ ਧੰਨਵਾਦੀ ਹਾਂ। ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਕਮਰਾ ਇਸ ਮਾਂ ਦੇ ਰਹਿਣ ਲਈ ਦਿੱਤਾ ਗਿਆ ਵਾ, ਜਿਹਦੇ ਪੁੱਤ ਵੀ ਹੈਗੇ ਆ ਪਰ ਕੋਈ ਸੰਭਾਲਦਾ ਨਹੀਂ ਇਸ ਮਾਂ ਨੂੰ। ਮਾਂ ਰਾਮ ਕੌਰ ਆ। ਮਾਤਾ ਰਾਮ ਕੌਰ ਨੂੰ ਮਿਲਦੇ ਆ ਆਪਾਂ, ਗੱਲ ਕਰਦੇ ਆ। ਮਾਂ ਸਤਿ ਸ੍ਰੀ ਅਕਾਲ। ਹੋਰ ਮਾਂ ਤਕੜੇ ਹੋ?
ਬਸ ਠੀਕ ਹੈ।
ਠੀਕ ਆ। ਮਾਂ ਤੁਹਾਡਾ ਨਾਂ ਰਾਮ ਕੌਰ ਆ? ਠੀਕ ਆ, ਠੀਕ ਆ। ਮਾਂ ਤੁਹਾਡਾ ਪਤੀ ਦਾ ਕੀ ਨਾਂ ਜੀ?
ਸੋਹਣ ਸਿੰਘ।
ਸੋਹਣ ਸਿੰਘ। ਕੀ ਕਰਦੇ ਸੀ ਉਹ ਬਾਪੂ ਜੀ? ਕੱਪੜੇ ਦੀ ਦੁਕਾਨ ਤੁਹਾਡੇ ਘਰ ਵਾਲੇ ਦੀ?
ਆਹੋ। ਹਾਂ।
ਅੱਛਾ, ਕਿੱਥੇ?
ਆ ਸੱਠਾ।
ਕਿੱਥੇ?
ਆ ਸੱਠਾ ਬਾਜ਼ਾਰ।
ਸੱਠਾ ਬਾਜ਼ਾਰ, ਸੱਠਾ ਬਾਜ਼ਾਰ।
ਆਹੋ, ਆ ਚੌਂਕ।
ਅੱਛਾ ਅੱਛਾ ਅੱਛਾ। ਤੇ ਹੁਣ ਉੱਥੇ ਹੀ ਹੁੰਦੇ ਤੁਹਾਡਾ ਘਰ ਵਾਲਾ?
ਉਹ ਤਾਂ ਬਸ ਗੁਜ਼ਰ ਗਿਆ ਨੂੰ, ਗੁਜ਼ਰ ਗਿਆ ਨੂੰ।
ਗੁਜ਼ਰ ਗਏ ਬਾਪੂ ਜੀ?
ਆਹੋ।
ਕਿੰਨੇ ਕੁ ਸਾਲ ਹੋ ਗਏ?
ਹੋ ਗਏ ਨਾ ਪੱਚੀ ਛੱਬੀ ਸਾਲ।
ਪੱਚੀ ਛੱਬੀ ਸਾਲ।
ਹਾਂ।
ਬੱਚੇ ਕਿੰਨੇ ਆ ਮਾਂ?
ਮਾਂ ਜੀ ਦੋ ਮੁੰਡੇ ਨੂੰ ਵਿਆਹੇ ਨੂੰ।
ਦੋ ਮੁੰਡੇ ਆ, ਦੋਨੇ ਵਿਆਹੇ ਹੋਏ ਆ?
ਹਾਂ। ਹਾਂ।
ਠੀਕ ਆ। ਮਾਂ ਕਿੱਥੇ ਰਹਿੰਦੇ ਹੋ?
ਅੰਮਦੇਵੀ ਦੇ ਫਾਟਕ ਵੱਲ।
ਹੈ?
ਅੰਮਦੇਵੀ ਦਾ ਫਾਟਕ ਲੰਘ ਕੇ ਪਰ।
ਮਦੇਵੀ ਦਾ ਫਾਟਕ,
ਆਹੋ, ਗੱਡੀ ਦੀ ਲਾਈਨ ਕੋਲ ਜਾਣ ਪਰੇ।
ਉੱਥੇ ਘਰ ਆ ਮਾਂ?
ਹਾਂ।
ਅੱਛਾ, ਤੇ ਮਾਂ ਤੂੰ ਉੱਥੇ ਨਹੀਂ ਰਹਿੰਦੀ ਘਰੇ?
ਬਸ
ਹੈ ਮਾਂ?
ਚਲੇ ਜਾਈਦਾ ਅੱਜ।
ਚਲੇ ਜਾਂਦੇ ਹੋ, ਠੀਕ ਆ। ਨਹੀਂ ਮਾਂ ਤੈਨੂੰ ਹੁਣ ਘਰੇ ਛੱਡ ਕੇ ਆਈਏ? ਘਰੇ ਜਾਣਾ ਚਾਹੁੰਦੇ ਤੁਸੀਂ?
ਬਸ ਠੀਕ ਹੈ।
ਪੈਸੇ ਚਾਹੀਦੇ ਮਾਂ ਤੈਨੂੰ?
ਨਾ ਬਸ, ਨਾ ਬਸ, ਬਸ ਤੁਹਾਡੇ ਬਸ ਬਸ।
ਲੈ ਲਾ ਮਾਂ ਥੋੜੇ ਜਿਹੇ, ਲੈ ਲਾ, ਲੈ ਲਾ ਮਾਂ, ਲੈ ਲਾ, ਚੱਲ ਕੋਈ ਨਾ ਮਾਂ।
ਰਹਿਣ ਦਿਓ ਤੁਸੀਂ, ਰਹਿਣ ਦਿਓ।
ਹੈਂ? ਰਹਿਣ ਦੇ। ਦੋ ਪੁੱਤ ਆ, ਦੁੱਧਾਂ ਨਾਲ ਪੁੱਤ ਪਾਲ ਕੇ ਪਾਣੀ ਨੂੰ ਤਰਸਦੀਆਂ ਮਾਵਾਂ। ਅੱਜ ਇਹਨਾਂ ਮਾਵਾਂ ਦਾ ਕਸੂਰ ਕੀ ਹੈ ਦੱਸਿਆ ਜਾਵੇ। ਮਾਂ ਕਹਿੰਦੀ ਜਦੋਂ ਪਾਕਿਸਤਾਨ ਬਣਿਆ ਸੀਗਾ, ਐ ਰਾਵਲਪਿੰਡੀ ਤੋਂ ਆਈ ਸੀ ਮੈਂ, ਪੰਦਰਾਂ ਸੋਲਾਂ ਸਾਲਾਂ ਦੀ ਸੀ ਉਦੋਂ।
ਲਾਇਲਪੁਰ ਸੀ।
ਲਾਇਲਪੁਰ ਤੋਂ, ਸੱਚ ਲਾਇਲਪੁਰ ਤੋਂ।
ਪਾਕਿਸਤਾਨ।
ਅੱਜ ਇਹਨਾਂ ਮਾਵਾਂ ਨੂੰ ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋਣਾ ਪੈ ਰਿਹਾ। ਅੱਜ ਧੰਨਵਾਦ ਕਰਦੇ ਹਾਂ ਅਸੀਂ ਸਾਡੀ ਮਲੇਰਕੋਟਲਾ ਵਾਲੀ ਪੂਰੀ ਟੀਮ ਦਾ। ਅਮਰਜੀਤ ਵੀਰੇ ਹੁਣੀ, ਸਾਰੇ ਵੀਰੇ ਹੁਣੀ ਖੜੇ ਨੇ ਸਾਡੇ। ਬਾਈ ਜੀ, ਵਾਹਿ ਖਾਲਸਾ, ਵਾਹਿ ਫਤਿਹ। ਤੇ ਜਿਨ੍ਹਾਂ ਦੀ ਕੋਸ਼ਿਸ਼ ਸਦਕਾ ਮਾਂ ਪਿਛਲੇ ਇੱਕ ਸਾਲ ਤੋਂ ਇਸ ਗੁਰੂ ਘਰ ਦੇ ਵਿੱਚ ਰਹਿ ਰਹੇ ਨੇ। ਦੇਖੋ, ਅੱਗੇ ਵੀ ਅਸੀਂ ਅਕਸਰ ਆਪਾਂ ਗੱਲ ਕਰਦੇ ਆਂ ਵੀ ਗੁਰੂ ਘਰਾਂ ਦੇ ਵਿੱਚ ਜੇ ਕੋਈ ਇਸ ਤਰ੍ਹਾਂ ਦਾ ਸਾਡਾ ਕੋਈ ਸਿੱਖ ਜਾਂ ਬਾਪੂ ਜਾਂ ਬਜ਼ੁਰਗ ਮਾਂ ਕੋਈ ਬਾਹਰ ਸੜਕਾਂ ਦੇ ਉੱਤੇ ਦਰ ਦਰ ਦੀਆਂ ਠੋਕਰਾਂ ਖਾਣ, ਤਾਂ ਗੁਰੂ ਘਰਾਂ ਦੇ ਪ੍ਰਬੰਧਕਾਂ ਦਾ ਫਰਜ਼ ਬਣਦਾ ਵੀ ਉਹਨਾਂ ਦੀ ਠਹਿਰ ਬਣਾਈ ਜਾਵੇ, ਉਹਨਾਂ ਨੂੰ ਉਸ ਗੁਰੂ ਦੇ ਘਰ ਵਿੱਚ ਜਗ੍ਹਾ ਦਿੱਤੀ ਜਾਵੇ। ਤੇ ਸਹੀ ਮਾਇਨਿਆਂ ਦੇ ਵਿੱਚ ਇਸ ਗੁਰੂ ਘਰ ਦੇ ਵਿੱਚ ਸੰਤ ਮਾਤਾ ਰਾਧਾ ਬਾਈ ਜੀ ਦੇ ਗੁਰੂ ਘਰ ਦੇ ਵਿੱਚ ਇਸ ਮਾਂ ਨੂੰ ਪਿਛਲੇ ਇੱਕ ਸਾਲ ਤੋਂ ਸਿਰ ਤੇ ਛੱਤ ਮਿਲੀ ਹੋਈ ਆ, ਖਾਣ ਨੂੰ ਦਾਲ ਫੁਲਕਾ ਪ੍ਰਸ਼ਾਦਾ। ਤੇ ਬਹੁਤ ਧੰਨਵਾਦੀ ਆਂ ਪੂਰੇ ਗੁਰਦੁਆਰਾ ਕਮੇਟੀ ਦੇ, ਤੇ ਬਹੁਤ ਧੰਨਵਾਦੀ ਆਂ ਸਾਡੀ ਮਲੇਰਕੋਟਲਾ ਟੀਮ ਦੇ ਅਮਰਜੀਤ ਵੀਰੇ ਉਹਨਾਂ ਦੇ ਸਾਰੇ ਟੀਮ ਮੈਂਬਰ, ਜਿਨ੍ਹਾਂ ਦੇ ਕਰੀਬ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਸਾਡੇ ਨਾਲ ਸੰਪਰਕ ਸੀ ਇਸ ਮਾਤਾ ਜੀ ਨੂੰ ਲੈ ਕੇ ਜਾਣ ਵਾਸਤੇ। ਪਰ ਹਰ ਇੱਕ ਚੀਜ਼, ਹਰ ਇੱਕ ਸਮਾਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਭਾਣੇ 'ਚ ਆ। ਅੱਜ ਬਣਿਆ ਸਬੱਬ ਅਸੀਂ ਮਲੇਰਕੋਟਲੇ ਪਹੁੰਚੇ ਹਾਂ। ਇੱਕ ਸਾਲ ਹੋ ਗਿਆ ਰਾਮ ਕੌਰ ਮਾਤਾ ਨੂੰ ਗੁਰੂ ਘਰ 'ਚ ਰਹਿੰਦੇ ਆ, ਜਿਵੇਂ ਤੁਹਾਨੂੰ ਦੱਸਿਆ, ਤੇ ਚਾਰ ਪੰਜ ਸਾਲ ਹੋ ਗਿਆ ਮਾਂ ਨੂੰ ਇਦਾਂ ਦਰ ਦਰ ਦੀਆਂ ਠੋਕਰਾਂ ਖਾਂਦੀ ਨੂੰ। ਵੱਡਾ ਪੁੱਤ ਆ ਗਾਂਹ, ਉਹਦੇ ਬੱਚੇ ਵੀ ਆ। ਚਲੋ ਦੁੱਖ ਤਾਂ ਇਸ ਗੱਲ ਦਾ ਵੀ ਬਹੁਤ ਆ ਵੀ ਬੇਬੇ ਦਾ ਪੋਤਾ ਸੀ ਜਿਹੜਾ, ਉਹਦੀ ਹਾਰਟ ਅਟੈਕ ਦੇ ਨਾਲ ਡੈਥ ਹੋ ਗਈ। ਨੌਜਵਾਨ ਸੀ, ਯੰਗ ਸੀ, ਉਹਦੇ ਅੱਗੇ ਦੋ ਬੱਚੇ ਆ ਨਿੱਕੇ ਨਿੱਕੇ। ਤੇ ਜਿਹੜਾ ਮਾਤਾ ਜੀ ਦਾ ਬੇਟਾ ਵਾ ਵੱਡਾ, ਉਹ ਕਹਿੰਦਾ ਵੀ ਮੇਰੀ ਵਾਈਫ ਵੀ ਠੀਕ ਨਹੀਂ ਰਹਿੰਦੀ, ਉਹ ਵੀ ਬਿਮਾਰ ਆ ਬੇਟੇ ਦੀ ਡੈਥ ਤੋਂ ਬਾਅਦ, ਵੀ ਮੈਂ ਉਹਨੂੰ ਸਾਂਭਾਂ ਕਿ ਇਹਨੂੰ ਸਾਂਭਾਂ, ਵੀ ਮੈਂ ਇਹਨੂੰ ਸੰਭਾਲ ਨਹੀਂ ਸਕਦਾ। ਤੇ ਦੂਸਰਾ ਪੁੱਤ ਬੇਬੇ ਦਾ ਛੋਟਾ ਵਾ ਜਿਹੜਾ, ਉਹ ਸਾਡੀ ਟੀਮ ਦੇ ਕਿਸੇ ਦੇ ਵੀ ਸੰਪਰਕ 'ਚ ਨਹੀਂ ਆਇਆ, ਉਹਦੇ ਬਾਰੇ ਸਾਨੂੰ ਨੌਲੇਜ ਨਹੀਂ। ਵੱਡੇ ਨਾਲ ਤੁਹਾਡੀ ਗੱਲ ਹੋਈ ਸੀ ਨਾ, ਉਹਨੇ ਕੀ ਕਿਹਾ ਤੁਹਾਨੂੰ?
ਬਸ ਉਹ ਕਹਿੰਦਾ ਕਿ ਮੈਂ ਰੱਖ ਨਹੀਂ ਸਕਦਾ ਬਈ ਮੇਰੀ ਆਹ ਪ੍ਰੋਬਲਮ ਹੈ, ਬਈ ਮੇਰੀ ਘਰ ਵਾਲੀ ਵੀ ਆਹ ਮੰਜੇ 'ਤੇ ਪਈ ਹੈ, ਵੀ ਮੇਰੇ ਬੱਚੇ ਦੀ ਡੈਥ ਹੋ ਗਈ, ਅਟੈਕ ਆ ਗਿਆ ਸਾਡੇ ਸਕੂਟਰ ਦੇ ਵਿੱਚ।
ਹੂੰ
ਇਸ ਕਰਕੇ ਮੈਂ ਮੇਰੇ ਵੱਲੋਂ ਜਵਾਬ ਹੈ, ਤੁਸੀਂ ਮਾਤਾ ਨੂੰ ਜਿੱਥੇ ਮਰਜ਼ੀ ਲੈ ਜਾਓ, ਜਿੱਥੇ ਮਰਜ਼ੀ ਰੱਖੋ, ਆਪਾਂ ਨੂੰ ਕੋਈ ਦਿੱਕਤ ਨਹੀਂ।
ਚਲੋ, ਕਿਉਂਕਿ ਸੇਵਾ ਵੀ ਭਾਗਾਂ ਨਾਲ, ਕਰਮਾਂ ਨਾਲ ਮਿਲਦੀ, ਸ਼ਾਇਦ ਉਹਦੇ ਕਰਮਾਂ 'ਚ ਨਹੀਂ ਮਾਂ ਦੀ ਸੇਵਾ ਲਿਖੀ ਹੋਈ। ਪਰ ਸੰਗਤ ਨੂੰ ਬੇਨਤੀ ਆ, ਭੈਣਾਂ ਭਰਾਵਾਂ ਨੂੰ ਬੇਨਤੀ ਆ ਵੀ ਇਸ ਤਰ੍ਹਾਂ ਸਾਡੀਆਂ ਮਾਵਾਂ ਕਈ ਵਾਰੀ ਵਕਤ ਦੇ ਕੁਛ ਬਾਂਹ ਬਰੋਲੇ ਇਦਾਂ ਦੇ ਚੱਲਦੇ ਆ, ਮਾਤਾਵਾਂ ਸਾਡੀਆਂ ਜਾਂ ਬਾਪੂ ਬਜ਼ੁਰਗ ਸਾਡੇ ਜਾਂ ਨੌਜਵਾਨ ਵੀਰ ਜਾਂ ਭੈਣਾਂ ਇਸ ਤਰ੍ਹਾਂ ਦੇ ਹਾਲਾਤਾਂ 'ਚ ਪਹੁੰਚ ਜਾਂਦੇ ਨੇ ਜਿਸ ਤਰ੍ਹਾਂ ਦੇ ਤੁਸੀਂ ਬੇਬੇ ਰਾਮ ਕੌਰ ਨੂੰ ਦੇਖਦੇ ਹੋ। ਤੇ ਸਾਡਾ ਫਰਜ਼ ਬਣਦਾ ਸਾਰਿਆਂ ਦਾ ਵੀ ਅਸੀਂ ਹਾਰਾ ਨਾਰਾ ਤਾਂ ਮਾਰੀਏ, ਘੱਟੋ ਘੱਟ ਹਾਲ ਚਾਲ ਤਾਂ ਪੁੱਛੀਏ, ਦੁੱਖ ਤਾਂ ਸੁਣੀਏ, ਦੋ ਮਿੰਟ ਗੱਲ ਤਾਂ ਕਰੀਏ ਬੈਠ ਕੇ ਕਦੇ। ਹੁਣ ਇਸ ਗੁਰੂ ਘਰ ਦੇ ਵਿੱਚ ਮਾਂ ਦੱਸਦੀ ਆ, ਬਰਸੀ ਤੇ ਇਹਨਾਂ ਦੇ ਬੇਟੇ ਵੀ ਆ ਜਾਂਦੇ, ਮੱਥਾ ਟੇਕ ਕੇ ਜਾਂਦੇ, ਰੱਬ ਤੋਂ ਕੀ ਮੰਗਦੇ ਆ ਇਹ ਰੱਬ ਹੀ ਜਾਣਦਾ, ਕਿਉਂਕਿ ਰੱਬ ਤਾਂ ਘਰੋਂ ਕੱਢਤਾ, ਰੱਬ ਤਾਂ ਉਹਨਾਂ ਦੇ ਘਰ ਸੀ। ਤੇ ਹੋਰ ਵੀ ਰਿਸ਼ਤੇਦਾਰ ਮਾਂ ਦੱਸਦੀ ਆਉਂਦੇ ਇੱਥੇ, ਪਰ ਅੱਜ ਦੇ ਸਮਾਜ ਦੀ ਟੁੱਟਦੀਆਂ ਹੋਈਆਂ ਲਹੂ ਦੀਆਂ ਤੰਦਾਂ ਦੀ ਜਿਉਂਦੀ ਜਾਗਦੀ ਮਿਸਾਲ ਆ ਮਾਂ ਰਾਮ ਕੌਰ। ਬੜਾ ਔਖੇ ਹੋ ਕੇ ਪਾਲੇ ਹੋਣੇ ਮਾਂ ਨੇ ਪੁੱਤ। ਛੱਬੀ ਸਾਲ ਤੋਂ ਵੀ ਵੱਧ ਸਮਾਂ ਹੋ ਗਿਆ ਸਿਰ ਦੇ ਸਾਈਂ ਨੂੰ ਗਏ ਨੂੰ, ਤੇ ਉਦੋਂ ਬਾਅਦ ਚ ਹੀ ਵਿਆਹੇ ਨੇ। ਛੋਟੀ ਹੁੰਦੀ, ਛੋਟੇ ਛੋਟੇ ਹੁੰਦੇ ਸੀ ਜਦੋਂ, ਉਦੋਂ ਕਿਵੇਂ ਮਾਂ ਨੇ ਸੰਭਾਲੇ ਹੋਣੇ ਆਪਦੇ ਪੁੱਤ। ਪਰ ਅੱਜ ਉਸ ਮਾਂ ਨੂੰ ਸੰਭਾਲਣ ਲਈ ਕੋਈ ਵੀ ਨਹੀਂ ਹੈਗਾ। ਮਲੇਰਕੋਟਲਾ ਸ਼ਹਿਰ, ਗੁਰਦੁਆਰਾ ਸਾਹਿਬ ਸੰਤ ਮਾਤਾ ਰਾਧਾ ਬਾਈ, ਅਸੀਂ ਮਾਤਾ ਰਾਮ ਕੌਰ ਜੀ ਨੂੰ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਕੇ ਚੱਲੇ। ਸਾਡੇ ਨਾਲ ਭੈਣ ਹਰਜੀਤ ਭੈਣ ਜੀ, ਸਾਡੇ ਟੀਮ ਦੇ ਮੈਂਬਰ ਨਵਨੀਤ ਭੈਣ ਜੀ। ਨਵਨੀਤ ਭੈਣ ਖੁਦ ਵੀ ਆਪ ਇਦਾਂ ਦੇ ਹਾਲਾਤਾਂ 'ਚੋਂ ਕਿਸੇ ਟਾਈਮ ਆਏ ਹੋਏ ਨੇ ਬਾਹਰ, ਇਸ ਤੋਂ ਵੀ ਬਦਤਰ। ਪਰ ਅੱਜ ਸਾਡੇ ਪਰਿਵਾਰ ਦੇ ਮੈਂਬਰ ਇਸ ਸਮਾਜਿਕ ਸੇਵਾਵਾਂ ਦੇ ਵਿੱਚ ਸਾਡੇ ਨਾਲ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ, ਤੇ ਬਹੁਤ ਧੰਨਵਾਦ ਆ ਅਮਰਜੀਤ ਬਾਈ ਉਹਨਾਂ ਦੇ ਤੇ ਮਲੇਰਕੋਟਲੇ ਵਾਲੀ ਸਾਡੀ ਪੂਰੀ ਟੀਮ ਦਾ। ਅਸੀਂ ਨਾ ਮਾਂ ਆਏ ਆ, ਮਾਵਾਂ ਦਾ ਘਰ ਬਣਿਆ ਹੋਇਆ ਸਾਡੇ ਕੋਲ ਉੱਥੇ। ਸਾਡੇ ਕੋਲੇ ਉੱਥੇ ਕਰੀਬ ਆ ਆ ਭੈਣ ਆ ਮੇਰੀ ਵੱਡੀ, ਆ ਵੱਡੀ ਭੈਣ ਆ ਮੇਰੀ ਆ ਦੇਖੀ, ਇਹ ਵੀ ਇਹ ਛੋਟੀ ਆ ਮੇਰੇ ਤੋਂ, ਆ ਛੋਟੀ ਭੈਣ ਆ ਮੇਰੀ। ਸਿਰ ਪਲੋਸ ਦੇ ਦਾ ਮਾਂ, ਇਹਦਾ ਸਿਰ ਪਲੋਸ ਦੇ ਮਾਂ, ਇਹਦਾ ਵੀ ਪਲੋਸ ਦੇ ਮਾਂ। ਹਾਂ, ਤੇ ਅਸੀਂ ਮਾਂ ਤੇਰੀ ਸੇਵਾ ਲੈਣ ਆਏ ਆ ਮਾਂ, ਮਨਾ ਨਾ ਕਰੀ, ਖਾਲੀ ਨਾ ਮੋੜੀ ਸਾਨੂੰ।
ਕੀ?
ਅਸੀਂ ਚਾਹੁੰਦੇ ਆ ਮਾਂ ਤੂੰ ਇੱਥੇ ਨਹੀਂ ਸਾਡੇ ਸਾਡੇ ਘਰੇ ਰਵੇਂ,
ਬਸ ਠੀਕ ਹੈ।
ਨਹੀਂ ਮਾਂ, ਮੇਰੀ ਮਾਂ ਐ ਨਹੀਂ ਬੈਠੂਗੀ।
ਨਾ, ਠੀਕ ਹੈ ਬਸ।
ਸੋਹਣਾ ਬਿਸਤਰਾ, ਮੰਜਾ, ਹੁਣ ਤੇਰੀ ਉਮਰ ਆ ਜਿਹੜੀ ਮਾਂ ਸੇਵਾ ਕਰਾਉਣ ਦੀ ਆ, ਹੁਣ ਅਸੀਂ ਤੇਰੀ ਸੇਵਾ ਕਰੀਏ।
ਬਸ ਠੀਕ ਹੈ, ਨਾ ਬਸ।
ਨਹੀਂ ਮਾਂ, ਸੋਹਣੇ ਵਧੀਆ ਮਾਂ ਮੇਰੀ ਦੇ ਕੱਪੜੇ ਪਾਏ ਹੋਣ, ਇਸ਼ਨਾਨ ਹੋਵੇ, ਰੋਜ਼ ਬਿਸਤਰਾ ਹੋਵੇ ਮਾਂ, ਹੋਰ ਕੀ ਚਾਹੀਦਾ ਮਾਂ ਇਸ ਉਮਰ 'ਚ?
ਕੋਈ ਕੋਈ ਨਹੀਂ, ਬਸ ਠੀਕ ਹੈ, ਇੱਥੇ ਵੀ ਕਮਰੇ 'ਚ।
ਆਹ ਦੇਖੋ, ਨਹੀਂ ਮਾਂ, ਆਹ ਦੇਖੋ, ਮੇਰੀ ਭੈਣਾਂ ਨੂੰ ਮੈਂ ਨਾਲ ਲੈ ਕੇ ਆਏ ਆ ਅਸੀਂ। ਆਹ ਦੇਖੋ, ਇਹ ਵੀਰੇ ਉਹਨਾਂ ਨੇ ਸਾਨੂੰ ਸਾਰਿਆਂ ਨੇ ਕਿਹਾ, ਕਹਿੰਦੇ ਵੀ ਮਾਤਾ ਰਾਮ ਕੌਰ ਦੀ ਤੁਸੀਂ
ਮੈਂ ਠੀਕ ਹਾਂ ਇੱਥੇ, ਮੈਨੂੰ ਕੋਈ ਔਖਿਆਈ ਨਹੀਂ ਹੈਗੀ।
ਤੁਸੀਂ ਮੇਰੀ ਮਾਂ ਮੇਰੀ ਗੱਲ ਤਾਂ ਸੁਣੋ, ਧਰਮ ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਸੁਣੋ।
ਔਖਿਆਈ ਹਾਂ ਹਾਂ
ਉਹ ਧਰਮਸ਼ਾਲਾ ਨਾ ਤੋੜਨ ਲੱਗੇ ਨੇ ਅਗਲੇ ਹਫਤੇ, ਮੇਰੀ ਗੱਲ ਸਮਝੋ।
ਹਾਂ
ਕੱਲ ਮੈਂਬਰ ਆਏ ਸੀ ਨਾ, ਉਰੇ ਖੜੇ ਸੀ ਨਾ ਰਾਤੀ ਸ਼ਾਮੀ, ਉਰੇ ਖੜੇ ਸੀ ਨਾ ਮੈਂਬਰ, ਉਹ ਧਰਮਸ਼ਾਲਾ ਤੋੜਨ ਲੱਗੇ ਨੇ ਅਗਲੇ ਹਫਤੇ ਤੋਂ।
ਹਾਂ।
ਮੈਂ ਤਾਂ ਬਾਈ ਜੀ ਨੂੰ ਬੁਲਾਇਆ ਉਰੇ ਵੀ ਤੁਹਾਨੂੰ ਤੁਹਾਨੂੰ ਲੈ ਕੇ ਜਾਣ, ਥੋੜੀ ਸਾਂਭ ਸੰਭਾਲ ਹੋ ਸਕੇ।
ਨਹੀਂ
ਸਾਡੇ ਕੋਲ ਹੋਰ ਕੋਈ ਰਸਤਾ ਹੈ ਨਹੀਂ ਮਾਂ, ਤਾਂ ਤੁਹਾਨੂੰ ਕਹਿ ਰਿਹਾ ਅਸੀਂ ਵੀ ਜਾਣਾ, ਦੋ ਮਹੀਨੇ ਬਾਅਦ ਅਸੀਂ ਚੱਲ ਜਾਣਾ ਛੱਡ ਕੇ, ਕੌਣ ਸਾਂਭੂਗਾ ਪਿੱਛੋਂ ਤੁਹਾਨੂੰ, ਤਾਂ ਕਹਿ ਰਿਹਾ। ਹੁਣ ਧਰਮਸ਼ਾਲਾ ਤੋੜਨੀ ਅਗਲੇ ਹਫਤੇ ਨੇ ਸ਼ੁਰੂ ਕਰ ਦੇਣੇ, ਮਿਸਤਰੀ ਲੱਗਣਗੇ। ਠੀਕ ਹੈ, ਮੇਰੀ ਗੱਲ ਸਮਝੋ ਇੱਕ ਮਿੰਟ, ਮੇਰੀ ਗੱਲ ਤਾਂ ਸੁਣੋ ਨਾ ਪਹਿਲਾਂ, ਮੇਰੀ ਗੱਲ ਤਾਂ ਸੁਣੋ ਨਾ।
ਮੈਂ ਹਾਂ,
ਠੀਕ ਹੈ, ਉਸ ਤੋਂ ਬਾਅਦ ਦੋ ਮਹੀਨੇ ਬਾਅਦ ਅਸੀਂ ਵੀ ਚੱਲੇ ਹਾਂ ਇੱਥੋਂ ਛੱਡ ਕੇ, ਭਾਬੀ ਵੀ ਚੱਲੀ ਸਾਡੀ, ਮੈਂ ਵੀ ਚੱਲਿਆ। ਫਿਰ ਤੁਹਾਨੂੰ ਪਿੱਛੋਂ ਫਿਰ ਔਖਾ ਹੋ ਜੂ, ਸਾਂਭ ਸੰਭਾਲ ਕੌਣ ਕਰੂਗਾ ਤੁਹਾਡੀ?
ਕੋਈ ਨਹੀਂ, ਫਿਰ ਮੈਂ
ਤੁਸੀਂ ਮੇਰੀ ਗੱਲ ਇੱਕ ਮੇਰੀ ਗੱਲ, ਤੁਸੀਂ ਉੱਥੇ ਹਫਤਾ ਰਹਿ ਪਾਓ, ਜੇ ਤੁਹਾਨੂੰ ਨਾ ਵਧੀਆ ਲੱਗਿਆ ਤੁਹਾਨੂੰ ਦੱਸ ਦਿਓ, ਮੈਂ ਤੁਹਾਨੂੰ ਆ ਕੇ ਲੈ ਜਾਊਂਗਾ ਆਪੇ।
ਨਹੀਂ।
ਇਹ ਲੈ ਆਉਣਗੇ ਤੁਹਾਨੂੰ।
ਮੈਂ ਆਪੇ ਤੁਹਾਨੂੰ ਵਾਪਸ ਲਿਆਉਂਗਾ, ਮੈਂ ਤੁਹਾਨੂੰ ਵਾਅਦਾ ਕਰਦਾ ਇਸ ਚੀਜ਼ ਦਾ।
ਨਹੀਂ, ਮੈਂ ਅਜੇ ਠੀਕ ਹਾਂ। ਫਿਰ ਜਦੋਂ ਤੋੜ ਛੱਡਣਗੇ ਹੁਣ ਦਰਵਾਜ਼ਾ ਠੀਕ ਕਰਾ ਲਿਆ ਮੈਂ, ਠੀਕ, ਮੈਨੂੰ ਕੋਈ ਔਖਿਆਈ ਨਹੀਂ।
ਮੇਰੀ ਗੱਲ ਤਾਂ ਸੁਣੋ ਜੀ, ਹ- ਹ- ਮਾਂ ਮੇਰੀ ਗੱਲ ਤਾਂ ਸੁ- ਮੇਰੀ ਗੱਲ ਤਾਂ ਸੁਣੋ ਨਾ, ਦਰਵਾਜ਼ੇ ਨੂੰ ਕੋਈ ਗੱਲ ਨਹੀਂ, ਦਰਵਾ- ਉਹ ਦਰਵਾਜ਼ੇ ਹੁਣ ਟੁੱਟਣੇ ਨੇ, ਸਾਰੇ ਤੋੜਨਗੇ ਕਮਰੇ, ਉਹ ਕਮਰੇ ਸਾਰੇ ਤੋੜਨੇ ਨੇ ਮਾਂ ਮੇਰੀ, ਕਮਰੇ ਸਾਰੇ ਤੋੜਨਗੇ, ਕਿੱਥੇ ਰਹੋਗੇ?
ਮੈਂ ਫੁਲਕਾ ਖਾ ਫੁਲਕਾ ਖਾ ਕੇ ਪੈ ਜਾਂਦੀ ਹਾਂ।
ਪਹਿਲਾਂ ਮੈਨੂੰ ਐ ਤਾਂ ਦੱਸ ਦਿਓ, ਇੱਕ ਵਾਰ ਤਾਂ ਦੱਸ ਦਿਓ ਵੀ ਇੱਥੇ ਰਹੂੰਗੀ ਮੈਂ, ਕਿੱਥੇ ਰਹੋਗੇ ਦੱਸੋ?
ਕੋਈ ਕੋਈ ਨਹੀਂ, ਮੈਂ ਮੈਂ ਕਿਰਾਏ ਤੇ ਕਿਰਾਏ ਤੇ ਲੈ ਲੂ ਕੋਈ ਥਾਂ, ਬਸ।
ਮੰਨੀ ਦੀ ਹੁੰਦੀ ਹੈ ਗੱਲ, ਮੈਂ ਬਾਈ ਸਪੈਸ਼ਲ ਬੁਲਾਇਆ। ਕਿੱਥੇ ਕਿਰਾਏ ਤੇ ਲਓਗੇ ਮਾਂ? ਤੁਸੀਂ ਮੇਰੇ ਕਹੇ ਤੇ ਇੱਕ ਵਾਰ ਤਾਂ ਇੱਕ ਵਾਰ ਤਾਂ ਹਫਤਾ ਰਹਿ ਦੋ ਤੁਸੀਂ ਮੈਨੂੰ ਵਾਪਸ ਲਿਆਉਂਗਾ ਤੁਹਾਨੂੰ, ਮੈਂ ਤੁਹਾਨੂੰ ਵਾਅਦਾ ਕਰਦਾ ਮੈਂ ਵਾਪਸ ਲਿਆਉਂਗਾ।
ਮੁੜਿਆ ਹੀ ਮਾਂ, ਜੇ ਨਾ ਠੀਕ ਲੱਗਿਆ ਮੁੜਿਆ ਹੀ
ਮੇਰੇ ਤੇ ਵਿਸ਼ਵਾਸ ਨਹੀਂ ਹੈਗਾ?
ਮੈਂ ਮੈਂ ਬਸ ਠੀਕ ਆ ਇੱਥੇ
ਮੇਰੇ ਤੇ ਵਿਸ਼ਵਾਸ ਨਹੀਂ ਹੈਗਾ?
ਮਾਂ।
ਪਹਿਲਾਂ ਮੈਨੂੰ ਐ ਦੱਸ ਦਿਓ, ਫੇਰ ਫੇਰ ਦੱਸੋ।
ਹੈਗਾ ਵਿਸ਼ਵਾਸ।
ਜੇ ਤੁਹਾਨੂੰ ਨਹੀਂ ਵਿਸ਼ਵਾਸ ਹੈਗਾ ਫਿਰ ਰਹਿਣ ਦਿਓ, ਜੇ ਵਿਸ਼ਵਾਸ ਹੈਗਾ ਦੇਖ ਲਓ।
ਫਿਰ ਜਦੋਂ ਤੁਸੀਂ ਜਾਓ ਛੱਡੋਗੇ ਫਿਰ ਮੈਂ ਵੀ ਛੱਡ ਵੇਖ।
ਹੈ ਕਿਵੇਂ?
ਅ- ਅਜੇ ਮੈਨੂੰ ਰਹਿਣ ਦਿਓ ਦੋ ਮਹੀਨੇ, ਦੋ ਤਿੰਨ ਮਹੀਨੇ ਰਹਿਣ ਦਿਓ ਫਿਰ ਅਜੇ।
ਨਹੀਂ ਮਾਂ ਮੇਰੀ ਮੰਨੇ- ਮੰਨੀ ਦੀ ਹੁੰਦੀ ਹੈ ਗੱਲ। ਮੈਂ ਤੁਹਾਨੂੰ ਮੈਂ ਤੁਹਾਡੇ ਪੈਰੀ ਪੈਣਾ, ਮੰਨੇ ਕਰੋ, ਐ ਨਾ ਕਰੋ ਤੁਸੀਂ।
ਨਾ
ਇੱਕ ਹਫਤਾ
ਨਾ,
ਜਵਾਬ ਨਾ ਦੇ ਮਾਂ।
ਇੱਕ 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 ਮੈਂ ਤੁਹਾਨੂੰ ਮੰਗਣ ਵਾਲੀ ਮੈਂ ਮੰਗਣ ਵਾਲੀ ਨਹੀਂ ਮੈਂ ਮੰਗਣ ਵਾਲੀ ਨਹੀਂ ਗੱਲ ਕਰ ਰਿਹਾ ਹੈਗਾ।
ਮੈਂ ਤੁਹਾਡੇ ਕੋਲ ਕੁਛ ਨਹੀਂ ਮੰਗਦੀ, ਮੈਂ ਨਹੀਂ ਕੁਛ ਨਹੀਂ ਮੰਗਦੀ, ਮੈਂ ਮਿਹਨਤ ਕਰਕੇ ਖਾ ਲੂੰ। ਆਹੋ,
ਤੁਹਾਡਾ ਸਾਰੂ ਦੇਖੋ ਹੁਣ ਇਸ਼ਨਾਨ ਪਾਣੀ ਕੀਤੇ ਨੂੰ ਆਪਾਂ ਨੂੰ ਕਿੰਨਾ ਟਾਈਮ ਹੋ ਗਿਆ, ਕੱਪੜੇ ਬਦਲਣ ਨੂੰ ਕਿੰਨਾ ਟਾਈਮ ਹੋ ਗਿਆ। ਦੇਖੋ ਤੁਹਾਡੇ ਵਾਸਤੇ ਵੀ ਔਖਾ ਹੈ ਨਾ, ਸਮਝਿਆ ਕਰੋ ਗੱਲ ਨੂੰ, ਰਿਕੁਐਸਟ ਵਾਲੀ ਗੱਲ ਹੈ, ਬੇਨਤੀ ਕਰਦੇ ਤੁਹਾਨੂੰ, ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ।
ਕੋਈ ਨਹੀਂ, ਨਹੀਂ ਨਾ, ਮੈਂ ਠੀਕ ਹੈ। ਨਾ, ਮੇਰੀ ਤੰਗੀ ਕੀ ਹੈਗੀ ਇੱਥੇ?
ਉਹ ਤੰਗੀ ਨਹੀਂ ਹੈਗੀ, ਉਹ ਤੋੜਨਗੇ ਮਾਤਾ, ਧਰਮਸ਼ਾਲਾ ਤੋੜਨਗੇ, ਫਿਰ ਕਿੱਥੇ ਰਹੋਗੇ? ਕੌਣ ਸੰ- ਕੌਣ ਸਾਂਭ ਸੰਭਾਲ ਕਰੂਗਾ?
ਫਿਰ ਮੈਂ ਛੱਡ ਦੂੰ, ਮੈਂ ਆਪੇ ਆਪਣੇ ਰਿਸ਼ਤੇਦਾਰਾਂ ਚ ਉਹਨੂੰ ਕੋਈ ਆਪੇ ਦੇਣਗੇ ਫਿਰ।
ਕਿੱਥੇ ਕਿਹੜੇ ਰਿਸ਼ਤੇਦਾਰਾਂ 'ਚ ਚਲੇ ਜਾਓਗੇ? ਤਾਂ ਮਾਤਾ ਪਹਿਲਾਂ ਤਾਂ ਤੁਹਾਨੂੰ ਸਾਹਮਣੇ ਜਦ ਤੁਸੀਂ ਸਾਨੂੰ ਤੰਗ ਮਤਲਬ ਕਹਿੰਦੇ ਸੀ ਸਾਨੂੰ ਇੱਥੇ ਰੱਖਿਆ ਤਾਂ ਰੱਖਿਆ, ਕਮਰਾ ਲੈ ਕੇ ਤੇ ਕਹਿੰਦੇ ਸੀ ਨਾ ਤੁਸੀਂ, ਕਿੰਨਾ ਤੁਸੀਂ ਸਾਨੂੰ ਕਹਿੰਦੇ ਸੀ ਕਮਰਾ ਲੈ ਕੇ ਦੇ ਮੈਨੂੰ।
ਨਹੀਂ, ਕੋਈ ਨਹੀਂ,
ਮਾਂ ਬਣ ਕੇ ਆਖੇ ਲਾਗੇ ਮਾਂ, ਅਸੀਂ ਕੋਈ ਤੇਰੇ ਤੋਂ
ਨਹੀਂ, ਜਦੋਂ
ਤੁਸੀਂ
ਗਲਤ ਚੀਜ਼ ਥੋੜੀ
ਤੋੜਨਗੇ
ਇੱਕ ਇੱਕ ਵਾਰ ਮੇਰੀ ਗੱਲ ਤਾਂ ਸੁਣੋ, ਇੱਕ ਹਫਤਾ ਮੇਰੇ ਕਹੇ ਤੇ ਇੱਕ ਹਫਤਾ ਕਿੱਥੇ ਚਲੇ ਜਾਓ ਤੁਹਾਨੂੰ
ਮੰਗੀ ਹੈ ਮਾਂ, ਤੇਰੀ ਸੇਵਾ ਮੰਗੀ ਹੈ, ਦਸ ਦਿਨ ਦੇ ਦੇ
ਨਾ।
ਨਾ
ਮੈਂ ਤੁਸੀਂ ਇਸ ਤਰ੍ਹਾਂ ਮੇਰੇ ਨਾਲ ਕਰਦੇ ਹੋ ਹੁਣ ਕਿਉਂ?
ਨਹੀਂ ਕਰ ਨਹੀਂ ਰਹੇ।
ਪੰਜੀ ਤੰਗੀ ਜਿਹੜੀ ਤੰਗੀ ਤੁਸੀਂ, ਮੈਂ ਕੁਛ ਨਹੀਂ ਲੈਂਦੀ ਤੁਹਾਡੇ ਕੋਲੋਂ।
ਨਹੀਂ ਤੰਗੀ ਵਾਲੀ ਤੰਗੀ ਵਾਲੀ ਕੋਈ ਗੱਲ ਨਹੀਂ ਹੈ। ਅਸੀਂ ਕਹਿੰਦਾ ਤੁਹਾਡਾ ਅਸੀਂ ਕਹਿੰਦਾ ਅਸੀਂ
ਆ ਫੁਲਕਾ ਮੈਂ ਲੰਗਰ ਚ ਖਾ ਲੈਂਦੀ ਹਾਂ, ਪੈ ਜਾਂਦੀ ਹਾਂ, ਮੇਰੇ ਕੋਲ
ਮਾਂ ਕੱਪੜੇ ਦੇ ਕਿੰਨੇ ਗੰਦੇ ਆ ਮਾਂ, ਕੱਪੜੇ ਕਿੰਨੇ ਗੰਦੇ
ਅਸੀਂ ਕਹਿੰਦਾ ਅਸੀਂ ਕਹਿੰਦਾ ਅਸੀਂ
ਕੰਮ ਹੁੰਦਾ ਹੈ।
ਹੋਏ ਪਏ ਆ ਮਾਂ।
ਕਹਿੰਦਾ ਜਿਹੜਾ ਤੁਹਾਡਾ ਬਾਕੀ ਸਮਾਂ ਬੱਚੇ ਵਧੀਆ ਤਰੀਕੇ ਨਾਲ ਨਿਕਲ ਸੀ, ਇਹ ਚਾਹੁੰਦੇ ਹਾਂ, ਹੋਰ ਕੋਈ ਗੱਲ ਨਹੀਂ ਹੈਗੀ।
ਕੋਈ ਨਹੀਂ, ਅਜੇ ਮੈਂ ਬੈਠਾ ਸਿਆਲ ਕੱਟਣ ਦਿਓ। ਮੈਂ ਕੰਪਨੀ ਮੇਰੇ ਸਰੀਰ ਦਾ ਕੋਈ ਪਤਾ ਨਹੀਂ, ਕੰਬਣੀ ਮੇਰੀ ਛਿੜ ਜਾਂਦੀ ਹੈ।
ਨਹੀਂ ਸਿਆਲ ਨਿਕਲ ਗਿਆ, ਹੁਣ ਅਗਲੇ ਮਹੀਨੇ ਫਿਰ ਗਰਮੀ ਆ ਜਾਣੀ ਹੈ।
ਬਸ ਮੈਂ ਤੋਂ
ਤਾਂ ਹੀ ਕਹਿ ਰਿਹਾ ਵੀ ਤੂੰ ਵਧੀਆ ਤਰੀਕੇ ਨਾਲ ਅੱਗੇ ਰਹੋ, ਜੋ ਤੁਹਾਡੇ ਜਿਹੜੇ ਸਵਾਸ ਹੈਗੇ ਨੂੰ ਵਧੀਆ ਤਰੀਕੇ ਨਾਲ।
ਉੱਥੇ ਮੈਂ ਸਾਡੇ ਅੰਦਰ ਹਸਪਤਾਲ ਵੀ ਆ, ਇਲਾਜ ਵੀ ਹੋਊਗਾ।
ਆ ਧੁੱਪਾਂ ਲੱਗਣ ਦੇ, ਅਜੇ ਗਰਮੀ ਆਊ ਫਿਰ ਦੇਖ।
ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਤਾਂ ਸੁਣੋ, ਇੱਕ ਹਫਤਾ ਸਿਰਫ ਰਹਿ ਪਓ। ਇੱਕ ਹਫਤੇ ਦੀ ਗੱਲ ਕਿੰਨੀ ਕੁ ਗੱਲ ਹੁੰਦੀ ਹੈ? ਸਾਡੇ ਤਾਂ ਇੰਨਾ ਵਿਸ਼ਵਾਸ ਨਹੀਂ ਹੈਗਾ।
ਠੰਡ ਕਿਤੇ ਨਹੀਂ।
ਇੱਕ ਹਫਤੇ ਨਹੀਂ, ਠੰਡ ਨਹੀਂ ਹੈਗੀ, ਉਹ ਤਾਂ ਕੁਝ ਵੀ ਨਹੀਂ ਹੈਗਾ। ਤੁਸੀਂ ਇੱਕ ਵਾਰ ਸਾਡੇ ਕਹੇ ਤੇ ਬਣਾ ਲਓ ਪ੍ਰੋਗਰਾਮ, ਐ ਕਿਉਂ ਕਰਦੇ ਹੋ?
ਇੱਥੇ ਮਾਤਾ ਜੀ ਸੌਂਦੇ ਨੇ ਜੀ, ਇੱਥੇ ਪੈਂਦੇ ਆ ਮਾਤਾ ਜੀ ਆ ਕਮਰੇ ਦੇ ਵਿੱਚ। ਦੇਖੋ ਇਕੱਲੇ ਬੰਦੇ ਦਾ ਹਨਾ ਕੀ ਆ ਪੈਣਾ, ਚਾਹੇ ਛੱਤ ਮਿਲ ਗਈ ਆ, ਪਰ ਉਹ ਅਹਿਸਾਸ ਹੀ ਨਹੀਂ। ਖਾਲੀ ਕਮਰਾ, ਇੱਕ ਮੰਜਾ, ਉਹ ਵੀ ਇਹਨਾਂ ਵੀਰਾਂ ਨੇ ਬਿਸਤਰਾ ਦਿੱਤਾ ਹੋਇਆ। ਪਰ ਜਿਹੜਾ ਇੱਕ ਮਾਂ ਨੂੰ ਇਸ ਉਮਰ 'ਚ ਚਾਹੀਦੀ ਹੈ ਚੀਜ਼, ਉਹ ਇੱਥੇ ਕਿੱਥੇ ਉਪਲਬਧ ਹੋ ਸਕਦੀ ਹੈ ਹਨਾ? ਰਾਤ ਬਰਾਤੇ ਢਿੱਲੀ ਮੱਠੀ ਹੋ ਜਾਵੇ, ਕੋਈ ਗੱਲਬਾਤ ਹੋ ਜਾਵੇ। ਮੈਂ ਦੇਖੋ ਵਾਸ਼ਰੂਮ 'ਚ ਦੇਖੋ ਕੀ ਹਾਲ ਆ, ਕਿਉਂਕਿ ਮਾਤਾ ਜੀ ਪੂਰੇ ਠੀਕ ਨਹੀਂ ਹੈਗੇ ਫਿਜ਼ੀਕਲੀ ਵੀ। ਉਹ ਵਿਚਾਰੀ ਨੂੰ ਇਹ ਟਾਇਲਟ ਕਿਵੇਂ ਕਰਦੇ ਜੀ ਉਹ?
ਇੱਧਰ ਬਾਹਰ
ਕਿੱਦਾਂ ਇੱਥੇ ਅੰਦਰ ਹੀ ਹੈ ਸਾਰਾ, ਇੱਕ ਉਧਰ ਹੈਗੀ ਆ।
ਟਾਇਲਟ ਆ
ਬਸ ਸਾਨੂੰ ਉਹ ਜਿਹੜਾ ਹੁਣ ਆਏ ਜਾਂਦੇ ਉਹ ਨਾਲ ਹੈਗੇ, ਉੱਧਰ ਜਾਂਦੇ ਹੋਣਗੇ।
ਇੱਥੇ ਬੈਠਦੇ ਕਿਵੇਂ ਹੋਣੇ ਆ? ਉਹਦਾ ਸਾਰਾ ਹੀ ਭਰਿਆ ਪਿਆ ਉੱਪਰ ਤੱਕ, ਪ੍ਰੋਪਰ ਫੁੱਲ।
ਹਫਤਾ ਗਿਆ ਨਾ, ਤੁਹਾਨੂੰ ਹਫਤਾ ਗਿਆ ਨਾ, ਸਿਰਫ ਦੋ ਦਿਨ ਚੱਲ ਜਾਓ ਬਸ। ਬੇਨਤੀ ਹੋਈ ਹੈ, ਰਿਕੁਐਸਟ ਹੀ ਹੈ, ਸਿਰਫ ਦੋ ਦਿਨ ਵਾਸਤੇ।
ਚੈੱਕਅਪ ਕਰਾ ਲਓ।
बोल भी मैं चल रहा हूँ, मेरे साथ चल के
ਉਹਨਾਂ ਦਿਮਾਗੀ ਤੌਰ ਤੇ ਠੀਕ ਗੱਲ ਕਰਦੇ ਆ, ਤੁਸੀਂ ਤਾਂ ਇੱਥੇ ਮਿਲਦੇ ਹੋਵੋਗੇ ਰੋਜ਼।
ਜਮਾ ਠੀਕ ਆ ਜੀ। ਹਾਂ,
ਮਾਂ ਮੇਰੀ ਗੱਲ ਤਾਂ ਸੁਣੋ,
ਦਿਮਾਗੀ ਦਾ ਨਹੀਂ
ਦਿਮਾਗੀ ਤੋਂ ਜਮਾ ਠੀਕ ਆ,
ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਤਾਂ ਸੁਣੋ, ਮੈਂ ਨਾਲ ਚੱਲਦਾ,
ਪਰੇਸ਼ਾਨੀ ਕੋਈ?
ਦਿਮਾਗੀ ਪਰੇਸ਼ਾਨੀ ਕੋਈ ਨਹੀਂ ਹੈ।
ਜਿਵੇਂ ਨਹਾਉਂਦੇ ਧੋਂਦੇ ਨਹੀਂ ਗਏ, ਇੰਨਾ ਟਾਈਮ ਹੋ ਗਿਆ, ਇਸ਼ਨਾਨ ਸ਼ਨੂਨ ਨਹੀਂ ਕਰਦੇ, ਉਹੀ ਕੱਪੜੇ ਪਾਏ ਸਿਆਲਾਂ ਚ ਆ, ਸਾਰੇ
ਮੈਂ ਨਾਲ ਚੱਲ ਪੈਂਦਾ, ਮੈਂ ਰਹਿ ਪਊਗਾ ਦੋ ਰਾਤਾਂ ਤੁਹਾਡੇ ਨਾਲ। ਜੇ ਤੁਹਾਨੂੰ ਨਾ ਵਧੀਆ ਲੱਗਿਆ ਮੈਂ ਤੁਹਾਨੂੰ ਵਾਪਸ ਲਿਆਉਂਗਾ ਨਾਲ ਹੀ।
ਅਸੀਂ ਦੋ ਦਿਨਾਂ ਬਾਅਦ ਹੀ ਤੁਹਾਨੂੰ ਲਿਆਵਾਂਗੇ,
ਸਿਆਲ ਇਹਨਾਂ ਕੱਪੜਿਆਂ 'ਚ ਹੀ ਲੰਘੇ ਆ।
ਮੈਂ ਤੁਹਾਡੇ ਨਾਲ, ਮੈਂ ਚੱਲਦਾ,
ਹਾਂ, ਇਦਾਂ ਹੀ ਕਰਦੇ ਆ।
ਦੋ ਦਿਨਾਂ ਬਾਅਦ ਹੀ ਵਾਪਸ ਲਿਆਵਾਂਗੇ ਤੁਹਾਨੂੰ।
ਆ ਨੀਲੇ ਕੱਪੜੇ ਆਹੀ ਪਾਏ ਆ ਪੂਰੇ ਸਿਆਲ 'ਚ।
ਮੈਂ ਨਾਲ ਚੱਲਦਾ ਮਾਤਾ, ਮੈਂ ਤੁਹਾਡੇ ਨਾਲ ਚੱਲਦਾ। ਮੇਰੀ ਗੱਲ ਸੁਣੋ ਇੱਕ ਮਿੰਟ, ਮੇਰੀ ਗੱਲ ਤਾਂ ਸੁਣ ਲਓ।
ਇਹ ਨਾਲ ਚੱਲਦੇ ਨੇ।
ਮੈਂ ਨਾਲ ਚੱਲਦਾ, ਮੈਂ ਰਾਤ
ਇੱਕ ਬੰਦਾ ਚਾਹੀਦਾ ਨਾ ਕੇਅਰ ਟੇਕਰ ਨਾਲ ਚਾਹੀਦਾ ਕੋਈ ਨਾ ਕੋਈ, ਉਹ ਕੋਈ ਕਰਦਾ ਨਹੀਂ ਹੈ।
ਕਮਰੇ ਦੇ ਹਾਲਾਤ ਤਾਂ ਦੇਖੋ ਕਿਹੋ ਜਿਹੇ ਹੋਏ ਪਏ ਜਿੱਥੇ ਤੁਸੀਂ ਰਹਿੰਦੇ ਹੋ, ਖੜਨ ਖੜ ਨਹੀਂ ਸਕਦਾ ਬੰਦਾ ਇੱਕ ਵਾਰੀ।
ਆਪਣੇ ਮੁੰਡਿਆਂ ਨਾਲ ਲੜਾਈ ਕਰਦੀ।
ਮਾਂ ਅੰਦਰ ਦੇਖਦੇ ਲੈਟਰਿਨ ਭਰੀ ਪਈ ਆ, ਉਹਦੇ 'ਚ ਕਿਵੇਂ ਟਾਇਲਟ ਕਿਵੇਂ ਜਾਂਦੇ ਹੋ ਤੁਸੀਂ?
ਤੇ ਮਾਤਾ ਮਾਤਾ ਤੈਨੂੰ ਇਹਦੇ ਨਾਲ ਬਹੁਤ ਵਧੀਆ ਲੱਗੇਗਾ ਉੱਥੇ। ਨਹੀਂ ਵਧੀਆ ਲੱਗਾ ਤੂੰ ਫੇਰ ਤੈਨੂੰ ਦੋ ਦਿਨਾਂ ਬਾਅਦ ਲਿਆਵਾਂ, ਦੋ ਦਿਨ ਦੇ ਦੇ ਬਸ।
ਹੈ ਮਾਂ, ਲੈਟਰਿਨ ਕਿਵੇਂ ਜਾਂਦੇ ਹੋ? ਲੈਟਰਿਨ ਕਿਵੇਂ, ਕਿੱਥੇ ਜਾਂਦੇ ਹੋ?
ਇੱਥੇ ਜਿੱਥੇ ਲੜਨ ਬਣੀ ਉੱਥੇ ਜਾ
ਉਹਦਾ ਭਰਿਆ ਪਿਆ ਸਾਰਾ ਹੀ।
ਉੱਥੇ ਬਹੁਤ ਵਧੀਆ ਲੱਗੇਗਾ ਤੁਹਾਨੂੰ, ਤੁਸੀਂ ਆਪ ਕਹੋਗੇ ਖੁਸ਼ ਹਾਂ ਉੱਥੇ ਮੈਂ।
ਸਾਫ਼ ਕਰਾ
ਨਹੀਂ ਆਵੇ ਅਸੀਂ ਦੋ ਦਿਨਾਂ ਬਾਅਦ ਫੇਰ ਲੈ ਆਵਾਂਗੇ ਤੁਹਾਨੂੰ ਵਾਪਸ।
ਉਹਨਾਂ ਸਾਫ਼ ਕਰਾ ਲਓ।
ਮਾਂ ਮੈਂ ਤੁਹਾਡੇ ਨਾਲ ਚੱਲਦਾ, ਮੇਰੀ ਗੱਲ ਤਾਂ ਸੁਣੋ, ਮੈਂ ਤੁਹਾਡੇ ਨਾਲ ਚੱਲਦਾ ਨਾ, ਮੇਰੀ ਗੱਲ ਤਾਂ ਸੁਣੋ ਨਾ, ਮੈਂ ਤੁਹਾਡੇ ਨਾਲ ਚੱਲਦਾ, ਮੈਂ ਤੁਹਾਨੂੰ ਵਾਪਸ ਲਿਆਉਂਗਾ, ਮੈਂ ਤੁਹਾਨੂੰ ਵਾਪਸ ਲਿਆਉਂਗਾ, ਇੱਥੇ ਹੀ ਲੈ ਕੇ ਆਉਂਗਾ।
ਜੇ ਨਾ ਵਧੀਆ ਲੱਗਿਆ ਮਾਂ ਮੁੜੇ ਹੀ ਨਾ। ਚੱਲ ਮਾਂ, ਚੱਲ ਚੱਲ ਮੇਰੀ ਬੇਬੇ, ਚੱਲ ਚੱਲ ਮੇਰੀ ਬੇਬੇ।
ਆ ਜਾਓ, ਆ ਜਾਓ।
ਇਹ ਤੰਗੀ ਹੈ ਸਾਨੂੰ, ਮੇਰਾ ਸਾਫ਼ ਲੱਗੂਗਾ।
ਮੈਂ ਤੰਗੀ ਨਹੀਂ ਹੈ ਮਾਂ, ਤੰਗੀ ਨਹੀਂ ਹੈਗੀ ਮਾਂ, ਮੇਰੀ ਗੱਲ ਸੁਣੋ,
ਨਾ ਮਾਂ ਇਹ ਨਾ ਕਹਿ, ਅਸੀਂ ਤੇਰੇ ਭਲਾਈ ਵਾਸਤੇ ਲੈ ਕੇ ਚੱਲੇ ਆ,
ਤੈਨੂੰ ਤੈਨੂੰ ਮਿਲਣ ਆਵਾਂਗੇ, ਮਿਲਣ ਆਵਾਂਗੇ ਤੈਨੂੰ,
ਅਸੀਂ ਤਾਂ ਤੁਹਾਨੂੰ ਸਤਿਕਾਰ ਦਿੰਦੇ ਹਾਂ ਮਾਂ, ਤੁਹਾਨੂੰ ਸਤਿਕਾਰ ਦੇਣਾ ਚਾਹੁੰਦੇ ਹਾਂ, ਕੋਈ ਤੁਹਾਨੂੰ ਧੱਕਾ ਨਹੀਂ ਕਰ ਰਿਹਾ ਤੁਹਾਡੇ ਨਾਲ,
ਤੇਰੀ ਭਲਾਈ ਵਾਸਤੇ,
ਅਸੀਂ ਤੈਨੂੰ ਮਿਲਣ ਵੀ ਆਵਾਂਗੇ, ਇਹੀ ਗੱਲ ਨਹੀਂ ਹੈਗੀ।
ਸਤਿਕਾਰ ਦੇ ਰਹੇ ਹਾਂ।
ਤੇਰੀ ਭਲਾਈ ਵਾਸਤੇ ਹੀ ਚੱਲੇ ਆ ਮਾਂ,
ਨਾ ਨਾ ਕਰੋ, ਜਦ ਮੈਂ ਨਹੀਂ ਜਾਣਾ ਫਿਰ ਤੁਸੀਂ ਮੈਨੂੰ ਕਿਉਂ ਜਾਂਦੇ ਹੋ?
ਕਿਉਂਕਿ ਮਾਂ ਇੱਥੇ ਸੜਕਾਂ ਤੇ ਐ ਥੋੜੀ ਰੁਲੇਂਗੀ ਸਾਡੀ ਮਾਂ।
ਚੱਲ ਬੋਲੇ ਸੋ।
ਚੱਲ ਮਾਂ, ਸੋ ਨਿਹਾਲ, ਸਤਿ ਸ਼੍ਰੀ ਅਕਾਲ। ਬਹਿ ਜਾ ਮਾਂ ਵਿੱਚ, ਬਹਿ ਜਾ ਵਿੱਚ, ਬਹਿ ਜਾ। ਹਾਂ
ਮੈਂ ਅੱਜ ਸ਼ਾਮੀ ਤੁਹਾਡੇ ਨਾਲ ਰਹੂੰਗਾ ਕਿ ਹੋਰ ਦੱਸੋ। ਇੱਕ ਰਾਤ ਤੁਹਾਡੇ ਨਾਲ ਰਹਿ ਪਊਗਾ, ਜਦ ਤੁਸੀਂ ਕਹਿੰਦੇ ਮੈਨੂੰ ਭਾਈ ਬੱਪਨ ਨਹੀਂ ਵਧੀਆ ਲੱਗਿਆ ਵਾਪਸ ਲਿਆਓ, ਨਾਲ ਹੀ ਵਾਪਸ ਲਿਆਓ। ਠੀਕ ਹੈ, ਰੋਣਾ ਨਹੀਂ ਹੈਗਾ ਹੁਣ, ਆ ਖੁਸ਼ ਹੋ ਕੇ ਜਾਓ ਹੁਣ, ਖੁਸ਼ ਹੋ ਗਿਆ ਮੈਂ, ਖੁਸ਼ ਹੋ ਕੇ ਜਾਓ।
ਖੁਸ਼ ਹੋ ਕੇ ਜਾਣਾ ਮਾਂ, ਖੁਸ਼ ਹੋ ਕੇ। ਜਿੱਦੋ ਜਹਿਦ ਕਰਕੇ ਮਾਤਾ ਨੂੰ ਸਮਝਾ ਬੁਝਾ ਕੇ ਪਿਆਰ ਨਾਲ ਹੁਣ ਅਸੀਂ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਕੇ ਜਾ ਰਹੇ ਹਾਂ ਜੀ। ਮਾਂ ਫਿਕਰ ਨਹੀਂ ਕਰਨਾ ਤੂੰ, ਆਪਾਂ ਹੁਣ ਤੈਨੂੰ ਅਮਰਜੀਤ ਵੀਰਾ ਨਾਲ ਹੀ ਜਾ ਰਿਹਾ, ਤੈਨੂੰ ਜੇ ਨਾ ਵਧੀਆ ਲੱਗੇ ਛੱਡ ਜਾਂਗੇ ਵਾਪਸ, ਫਿਕਰ ਨਾ ਕਰ। ਤੇਰੇ ਨਾਲ ਬਾਦਾ ਕਮਰੇ ਨੂੰ ਚਾ- ਜਿੰਦਾ ਲਾਤਾ ਵਾ, ਚਾਬੀ ਅਮਰਜੀਤ ਕੋਲੇ ਆ। ਚਲੋ ਹੁਣ ਮਾਤਾ ਜੀ ਸਾਡੇ ਨਾਲ ਜਾਣ ਲਈ ਐਗਰੀ ਹੋ ਗਏ ਨੇ ਤੇ ਮਾਤਾ ਜੀ ਨੂੰ ਲੈ ਕੇ ਅਸੀਂ ਸੁਪਨਿਆਂ ਦੇ ਘਰ ਜਾ ਰਹੇ ਹਾਂ, ਜਿੱਥੇ ਰਹਿ ਕੇ ਮਾਂ ਸਾਡੀ ਇਹ ਆਪਣਾ ਬੁਢਾਪੇ ਦੇ ਜਿਹੜੇ ਇਹ ਸੁੱਖ ਲੈਣ ਦੇ ਦਿਨ ਆ, ਉੱਥੇ ਰਹਿ ਕੇ ਮਾਂ ਇੱਕ ਮਾਣ ਸਤਿਕਾਰ ਭਰਿਆ ਜੀਵਨ ਬਤੀਤ ਕਰ ਸਕੇ। ਸਮਝਾ ਬੁਝਾ ਕੇ ਮਾਤਾ ਜੀ ਨੂੰ ਨਾਲ ਲੈ ਕੇ ਚੱਲੇ ਆ ਜੀ ਅਸੀਂ। ਅਰਦਾਸ ਕਰਿਓ ਸੱਚੇ ਪਾਤਸ਼ਾਹ ਕਿਰਪਾ ਕਰਨ, ਮਾਂ ਦੀ ਸੇਵਾ ਦਾ ਸਾਨੂੰ ਬਲ ਬਖਸ਼ਣ ਸੱਚੇ ਪਾਤਸ਼ਾਹ। ਸਾਡੀ ਮਲੇਰਕੋਟਲਾ ਦੀ ਪੂਰੀ ਟੀਮ ਦਾ ਧੰਨਵਾਦ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ।